ਇਹ ਹੁਣ ਭਗਤ ਸਿੰਘ ਵਾਲੀ ਕੰਮ ਨੇ ਵੀ ਲੋਕਾਂ ਲੋਕਾਂ ਦੀ ਜ਼ਮੀਨ ਸਰਕਾਰੀ ਕਰ ਦਿਓ, ਜਾਂ ਤਾਂ ਉਹ ਆਪਦਾ ਕੇਸ ਵਾਪਸ ਲੈਣ ਜਾਂ ਉਹਨਾਂ ਨਾਲ ਸਾਡਾ ਫੈਸਲਾ ਹੋਵੇ ਕੋਈ। ਜੇ ਇਹਨਾਂ ਨੇ ਕੋਈ ਜ਼ਮੀਨ ਖਰੀਦਣੀ ਆ, ਉਹ ਕਿਸਾਨ ਨੂੰ ਪੈਸੇ ਦੇਣ, ਉਹਨੂੰ ਕਿਸੇ ਉਹ ਕਿਸੇ ਕਿਨਾਰੇ ਲੱਗਦਾ ਹੋਵੇ।
ਬੜੇ ਲੰਮੇ ਸਮੇਂ ਤੋਂ ਕਿਹਾ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਫਿਰ ਵੀ ਕੀ ਜੇ ਆਪਾਂ ਕਹੀਏ ਵੀ ਜੇ ਤੁਹਾਡੇ ਖਾਤਿਆਂ 'ਚ ਪੈਸੇ ਪਾ ਦਿੱਤੇ ਜਾਣ ਫਿਰ ਵੀ ਉਹ ਜ਼ਮੀਨ ਛੱਡਣਾ ਕਿ ਸਹੀ ਹੁੰਦਾ, ਜਾਇਜ਼ ਹੈ ਕਿ ਨਜਾਇਜ਼?
ਹਾਂਜੀ। ਨਹੀਂ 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 ਨਹੀਂ। ਕਮਰਸ਼ੀਅਲ ਹੋ ਕੇ ਤੀਹ ਸਾਲ ਨੂੰ ਡਿਵੈਲਪ ਹੁੰਦੀ ਹੈ, ਪੰਜਾਹ ਸਾਲ ਨੂੰ ਡਿਵੈਲਪ ਹੁੰਦੀ ਹੈ, ਸੱਤਰ ਸਾਲ ਨੂੰ ਡਿਵੈਲਪ ਹੁੰਦੀ ਹੈ, ਸਾਡੀ ਜ਼ਿੰਦਗੀ ਤਾਂ ਲੰਘ ਜੂ।
ਕਿਸਾਨਾਂ ਦੀ ਹਮਾਇਤ ਦੇ ਨਾਲ ਸੱਤਾ 'ਚ ਆਉਂਦੇ ਹੋ ਤੇ ਕਿਸਾਨਾਂ ਨਾਲ ਹੀ ਬੁਰਾ ਹਾਲ ਕਰਦੇ ਹੋ, ਤੇ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਲੋਕਾਂ ਦੇ ਮੂੰਹ 'ਚੋਂ ਬੁਰਕੀ ਖਾਣਾ ਕਿੱਡਾ ਵੱਡਾ ਪਾਪ ਹੁੰਦਾ ਹੈ। Sanjhi Soch ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਵਿਕਰਮ ਸਿੰਘ ਬਾਗੀ, ਜਿਹੜਾ ਕਿ ਜਾਲਾ ਪਿੰਡ ਦੇ ਵਿੱਚ ਇੱਕ ਮਸਲਾ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਕਿ ਇੱਥੋਂ ਦੀ ਇੱਕ ਜ਼ਮੀਨ ਹੈ ਜਿਹਦੇ ਤੇ ਕਬਜ਼ਾ ਕਰਨ ਲਈ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ। ਉੱਥੋਂ ਦੇ ਕਿਸਾਨ ਜਿਹੜੇ ਉੱਥੋਂ ਦੇ ਰਿਹਾਇਸ਼ੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਾਰਾ ਮਸਲਾ ਕੀ ਹੈ, ਵੀ ਇਹਦੇ ਪਿੱਛੇ ਸਰਕਾਰ ਕੀ ਕਿਉਂ ਕਰਨਾ ਚਾਹੁੰਦੀ ਹੈ, ਇਹ ਕਾਰਨ ਕੀ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਇਹ ਸਾਰਾ ਮਸਲਾ ਹੈ ਵੀ ਜਾਲਾ ਪਿੰਡ ਦਾ ਜਿਹੜੇ ਜ਼ਮੀਨ ਦਾ ਮਸਲਾ ਹੈ, ਇਹ ਕਿੰਨੇ ਕਿੱਲੇ ਜ਼ਮੀਨ ਹੈ, ਇਹ ਕਾਰਨ ਕੀ ਆ, ਇਹਦੇ ਬਾਰੇ ਮਾੜੀ ਜਾਣਕਾਰੀ ਦਿਓ।
ਇਹ ਇਹ ਦੋ ਦੋ ਵੱਖ-ਵੱਖ ਮਸਲੇ ਨੇ। ਇੱਕ ਮਸਲਾ ਤਾਂ ਸੜਕ ਦਾ ਹੈ, ਜਿਨ੍ਹਾਂ ਲੋਕਾਂ ਦੀ ਸੜਕ ਵਿੱਚ ਜ਼ਮੀਨ ਆ ਗਈ, ਉਹ ਕੋਈ ਅੱਸੀ ਪਚਾਸੀ ਵਿੱਘੇ ਜ਼ਮੀਨ ਹੈ। ਪ੍ਰਸ਼ਾਸਨ ਉਹਦਾ ਇਮੀਡੀਏਟ ਕਬਜ਼ਾ ਲੈਣਾ ਚਾਹੁੰਦਾ ਹੈ। ਪ੍ਰਸ਼ਾਸਨ ਉਹਨਾਂ ਨੇ ਐਡਵਰਸ ਪੋਜੈਸ਼ਨ ਦਾ ਕੇਸ ਪਾਇਆ ਹੋਇਆ, ਕਿਉਂਕਿ ਅਸੀਂ ਉੱਨੀ ਸੌ ਛੇ ਤੋਂ ਇਹ ਜ਼ਮੀਨ ਵਾਹੁੰਦੇ ਹਾਂ, ਉੱਨੀ ਸੌ ਛੇ ਤੋਂ ਲੈ ਕੇ ਕੰਟੀਨਿਊ ਵਾਹੁੰਦੇ ਹਾਂ ਹੁਣ ਤੱਕ। ਇਹਦੇ ਵਿੱਚ ਕੁਛ ਪਿੰਡ ਦੀ ਜ਼ਮੀਨ ਰਲੀ ਰਲੀ ਹੋਈ ਹੈ, ਕੁਛ ਉਸ ਵਕਤ ਦੇ ਪੁਰਾਣੇ ਸਮਿਆਂ ਦੇ ਮਹਾਰਾਜ ਨੇ ਦਾਨ ਦਿੱਤੀ ਹੋਈ ਜ਼ਮੀਨ ਹੈ, ਅਤੇ ਉਸ ਤਰ੍ਹਾਂ ਦੀ ਜ਼ਮੀਨ ਇਕੱਠੀ ਹੋ ਕੇ ਇਕਵੰਜਾ ਬਵੰਜਾ ਸੌ ਹੋ ਗਈ ਸੀਗੀ। ਕੁਛ ਲੋਕਾਂ ਨੇ ਕੇਸ ਕਰੇ, ਉਹ ਕੇਸ ਜਿੱਤ ਗਏ, ਉਹ ਜ਼ਮੀਨ ਬਾਹਰ ਨਿਕਲ ਗਈ। ਹੁਣ ਇਹ ਚੁਤਾਲੀ ਸੌ ਪੰਜਾਹ ਵਿੱਘੇ ਜ਼ਮੀਨ ਹੈ ਜਿਹੜੀ, ਹਾਂ, ਜਿਹੜੀ ਇੱਕ ਸੌ ਬਿਆਸੀ ਘਰ ਵਾਹੁੰਦੇ ਨੇ। ਅਤੇ ਇਹ ਰੋਡ ਨਿਕਲ ਰਹੀ ਹੈ ਉਹ ਸਾਹਮਣੇ ਤੋਂ,
ਮੇਨ ਹਾਈਵੇ
ਹਾਈਵੇ, ਨੈਸ਼ਨਲ ਹਾਈਵੇ, ਇਹ ਸੰਗਰੂਰ ਰੋਡ ਤੋਂ ਲੈ ਕੇ ਚੰਡੀਗੜ੍ਹ ਰੋਡ ਨਾਲ ਜੁੜਨੀ ਹੈ।
ਇਹ ਵੈਸਟਰਨ ਬਾਈਪਾਸ ਪਟਿਆਲਾ ਕਿਹਾ ਜਾਂਦਾ ਹੈ। ਇਹਨੂੰ ਪ੍ਰਸ਼ਾਸਨ ਨੇ, ਉਹਨਾਂ ਨੇ ਕੇਸ ਕਰੇ ਹੋਏ ਨੇ, ਉਹ ਪ੍ਰਸ਼ਾਸਨ ਨੇ ਇਹਦੇ ਪੈਸੇ ਉਸ ਵਿੱਚ ਕੋਰਟ ਵਿੱਚ ਜਮ੍ਹਾਂ ਕਰਾਤੇ। ਕੋਰਟ ਦੇ ਵਿੱਚ ਉਹਦੀ ਐਫ ਡੀ ਬਣ ਗਈ। ਇਹ ਕਹਿੰਦੇ ਨੇ ਵੀ ਤੁਸੀਂ ਤਾਂ ਪੈਸੇ ਲਿਓ ਜਦੋਂ ਕੇਸ ਜਿੱਤ ਗਏ ਫੇਰ ਲਿਓ। ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਐਂ ਕਰੋ, ਤੁਸੀਂ ਸਾਰੇ ਵਕੀਲਾਂ ਨੂੰ ਬਹਾ ਲੈਂਦੇ ਹਾਂ, ਸਾਰੇ ਵਕੀਲਾਂ ਨੂੰ ਬਹਾ ਲੈਂਦੇ ਹਾਂ, ਤੁਸੀਂ ਸਾਨੂੰ ਇਹ ਪੈਸੇ ਦਵਾ ਦਿਓ। ਜਦੋਂ ਤੁਸੀਂ ਸਾਨੂੰ ਪੈਸੇ ਦਵਾ ਦੋਗੇ ਤਾਂ ਅਸੀਂ ਤੁਹਾਨੂੰ ਨਿਸ਼ਾਨੀਆਂ ਲਵਾ ਦਾਂਗੇ। ਹੋਣਾ ਵੀ ਇਹੀ ਚਾਹੀਦਾ। ਪਰ ਪ੍ਰਸ਼ਾਸਨ ਕਹਿੰਦਾ ਵੀ ਜ਼ਮੀਨ ਤਾਂ ਅਸੀਂ ਧੱਕੇ ਨਾਲ ਲੈ ਲਾਂਗੇ। ਉਹ ਧੱਕੇਸ਼ਾਹੀ ਦੇ ਵਿਰੁੱਧ ਲੋਕ ਬੈਠੇ ਨੇ। ਜਦੋਂ ਉਹ ਧੱਕਾ ਕਰਨ ਆਉਂਦੇ ਨੇ ਤਾਂ ਲੋਕ ਭੱਜ ਭੱਜ ਕੇ ਮੂਹਰੇ ਹੋ ਜਾਂਦੇ ਨੇ। ਜੀਰੀ ਲੱਗੀ ਹੋਈ ਹੈ ਤੁਹਾਡੇ ਸਾਹਮਣੇ, ਸਿਰੇ ਤੋਂ ਸਿਰੇ ਲੱਗੀ ਹੋਈ ਹੈ, ਅਤੇ ਟਿਊਬਵੈੱਲ ਆਉਂਦੇ ਨੇ, ਬਿਜਲੀ ਦੇ ਖੰਭੇ ਆਉਂਦੇ ਨੇ। ਅਤੇ ਜਿਹੜੇ ਲੋਕਾਂ ਨੇ ਜਿਹੜੇ ਲੋਕਾਂ ਨੂੰ ਪੇਮੈਂਟ ਮਿਲ ਗਈ ਉਹਨਾਂ ਨੇ ਛੱਡਤੀ, ਉਹ ਛੱਡਤੀ, ਉਹਦਾ ਕੋਈ ਓਬਜੈਕਸ਼ਨ ਨਹੀਂ ਹੈਗਾ। ਜਿਹੜੀ ਇਹ ਜ਼ਮੀਨ ਹੈ, ਇਸ ਜ਼ਮੀਨ ਦੇ ਵਿੱਚ ਪ੍ਰਸ਼ਾਸਨ ਇੱਕ ਪਾਸੇ ਕੇਸ ਦੇ ਵਿੱਚ ਜਵਾਬ ਦਿੰਦਾ ਵੀ ਉੱਨੀ ਸੌ ਤਰਵੰਜਾ ਤੋਂ ਲਾ ਕੇ ਹੁਣ ਤੱਕ ਕੋਈ ਮਹੰਤ ਨਹੀਂ ਹੈਗਾ। ਇਹ ਧਰਮ ਅਰਥ ਹਾਂਜੀ, ਇਹ ਡੇਰਾ ਛੱਤਾ ਬਾਬਾ ਮਗਨੀ ਰਾਮ ਦੀ ਕਹੀ ਜਾਂਦੀ ਹੈ।
ਕਿਸ ਡੇਰੇ ਦੀ ਜ਼ਮੀਨ ਕਹੀ ਜਾਂਦੀ ਹੈ? ਜਿਸ ਡੇਰੇ ਦੀ
ਅਤੇ ਡੇਰਾ ਛੱਤਾ ਬਾਬਾ ਮਗਨੀ ਰਾਮ ਦੀ ਉਹ ਕਹਿੰਦੇ ਨੇ ਉੱਨੀ ਸੌ ਪੰਜਾਹ ਦੇ ਵਿੱਚ ਹਰੀ ਮਹੰਤ ਹਰੀ ਕਿਸ਼ਨ ਦਾਸ ਜੀ ਨੂੰ ਮਹੰਤ ਬਣਾਇਆ ਗਿਆ ਅਤੇ ਤਰਵੰਜਾ 'ਚ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉੱਨੀ ਸੌ ਚੁਰਾਸੀ 'ਚ ਉਹਨਾਂ ਦੀ ਡੈਥ ਹੋ ਗਈ। ਉਦੋਂ ਬਾਅਦ ਉਹਨਾਂ ਦੇ ਚੇਲਾ ਮਹੰਤ ਆਤਮਾ ਰਾਮ ਇੱਥੇ ਮਹੰਤ ਬਣੇ। ਸਾਨੂੰ ਨਹੀਂ ਪਤਾ ਉਹਨਾਂ ਦਾ ਇੰਤਕਾਲ ਹੋ ਗਿਆ। ਅਸੀਂ ਤਾਂ ਉਸੇ ਨੂੰ ਮਹੰਤ ਹੀ ਮੰਨਦੇ ਸੀਗੇ, ਪਰ ਪ੍ਰਸ਼ਾਸਨ ਕਹਿੰਦਾ ਵੀ ਸਾਡੇ ਰਿਕਾਰਡ ਮੁਤਾਬਕ ਉਹ ਮਹੰਤ ਨਹੀਂ ਹੈਗੇ। ਉਹ ਕਿਉਂ ਮਹੰਤ ਨਹੀਂ ਹੈਗੇ, ਵੀ don't know, ਸਾਨੂੰ ਨਹੀਂ ਪਤਾ। ਹੁਣ ਉਹ ਆ ਕੇ ਕਹਿੰਦੇ ਨੇ ਵੀ ਇਹ ਸਰਕਾਰੀ ਜ਼ਮੀਨ ਹੈ। ਐਸ ਡੀ ਐਮ ਸਾਹਿਬ ਕਹਿੰਦੇ ਨੇ ਵੀ ਇਹ ਸਰਕਾਰੀ ਜ਼ਮੀਨ ਹੈ ਤਾਂ ਸਾਡੀ ਜ਼ਮੀਨ ਹੈ। ਉਹ ਇਸ ਤਰ੍ਹਾਂ ਹੱਥ ਮਾਰ ਕੇ ਕਹਿੰਦੇ ਨੇ ਵੀ ਇਹ ਮੇਰੀ ਜ਼ਮੀਨ ਹੈ। ਅਸੀਂ ਉਹਨੂੰ ਕਿਹਾ ਵੀ ਜੱਟ ਤਾਂ ਵੱਟ ਨਹੀਂ ਛਾਂਗਣ ਦਿੰਦਾ ਹੈਗਾ, ਤੈਨੂੰ ਖੇਤ ਕਿਵੇਂ ਦੇ ਦੂ? ਤੁਸੀਂ ਸਾਡੇ ਪੈਸੇ ਸਾਡੇ ਖਾਤਿਆਂ 'ਚ ਪਾ ਦਿਓ ਅਤੇ ਤੁਸੀਂ ਆਪਦੀ ਜ਼ਮੀਨ ਲੈ ਲਓ।
ਅਤੇ ਜੇ ਹੁਣ ਜਿਹੜੀ ਦੂਜੀ ਦੂਜਾ ਪੱਖ ਹੈ, ਉਹ ਇਹ ਹੈ ਵੀ ਅਸੀਂ ਉੱਨੀ ਸੌ ਛੇ ਤੋਂ ਵਾਹੁੰਦੇ ਆਉਂਦੇ ਹਾਂ। ਜੇ ਇਹ ਸਰਕਾਰੀ ਜ਼ਮੀਨ ਹੈ, ਚਾਹੇ ਡੇਰੇ ਦੀ ਜ਼ਮੀਨ ਹੈ, ਚਾਹੇ ਕਿਸੇ ਦੀ ਜ਼ਮੀਨ ਹੈ, ਜਿਹੜਾ ਬੰਦਾ ਜ਼ਮੀਨ ਨੂੰ ਤੀਹ ਸਾਲ ਵਾਹ ਲੈਂਦਾ, ਸੁਪਰੀਮ ਕੋਰਟ ਦਾ ਇਹ ਰੂਲਿੰਗ ਹੈ, ਉਹਦੀ ਗਰਦੌਰੀਆਂ ਤੁਹਾਡੇ ਨਾਂ ਹੋਣ, ਉਹਦੇ ਟਿਊਬਵੈੱਲ ਤੁਹਾਡੇ ਨਾਂ ਲੱਗੇ ਹੋਣ, ਮੋਟਰਾਂ ਦੇ ਲੋਨ ਹੁੰਦੇ ਨੇ, ਐਮ ਟੀ ਲੋਨ ਹੁੰਦੇ ਨੇ, ਸਰਕਾਰੀ ਬੈਂਕ ਵੀ ਲੋਨ ਕਰ ਦਿੰਦੇ ਨੇ, ਉਹ ਲੋਨ ਵੀ ਮਿਲਦੇ ਨੇ ਸਾਨੂੰ ਅਤੇ ਉਹ ਸਾਰੇ ਲੋਕਾਂ ਨੂੰ ਮਿਲਦੇ ਨੇ, ਕੋਈ ਕਿਸੇ ਇਕੱਲੇ ਕਹਿਰੇ ਨੂੰ ਨਹੀਂ ਮਿਲਦੇ।
ਕੁਝ ਲੋਕਾਂ ਨੇ ਲਏ ਵੀ ਹੋਏ ਨੇ।
ਲੋਕਾਂ ਨੇ ਲਏ ਹੋਏ ਨੇ, ਆਮ ਲਏ ਹੋਏ ਨੇ, ਕੋਈ ਐਂ ਤਾਂ ਹੈ ਨਹੀਂ ਵੀ ਕਿਸੇ ਇੱਕ ਅੱਧੇ ਨੇ ਲਿਆ ਹੋਇਆ। ਅੱਛਾ, ਜਿਨ੍ਹਾਂ ਜਿਨ੍ਹਾਂ ਕੋਲੇ ਘਰ ਦੀ ਜ਼ਮੀਨ ਬਿਲਕੁਲ ਵੀ ਨਹੀਂ, ਉਹਨਾਂ ਨੇ ਵੀ ਸਿਰਫ ਇਸ ਜ਼ਮੀਨ ਦੇ ਸਿਰ 'ਤੇ ਲੋਨ ਲਏ ਹੋਏ ਨੇ। ਉਸ ਉਹਨਾਂ ਨੇ ਵੀ ਇਸ ਜ਼ਮੀਨ ਦੇ ਸਿਰ 'ਤੇ ਲੋਨ ਲਏ ਹੋਏ ਨੇ।
ਜੀ।
ਹਾਂ, ਉਹਨਾਂ ਨੂੰ ਬਕਾਇਦਾ ਰੇਹ ਮਿਲਦਾ, ਬਕਾਇਦਾ ਐਮ ਟੀ ਲੋਨ ਮਿਲਦਾ, ਬੋਰ ਕਰਾਉਣ ਵਾਸਤੇ ਪੈਸੇ ਮਿਲਦੇ ਨੇ, ਮੋਟਰ ਲਾਉਣ ਵਾਸਤੇ ਪੈਸੇ ਮਿਲਦੇ ਨੇ। ਅਤੇ ਹੁਣ ਜੇ ਐਡਵਰਸ ਪੋਜੈਸ਼ਨ ਦਾ ਸੁਪਰੀਮ ਕੋਰਟ ਦੇ ਫੈਸਲੇ ਦੇ ਹਿਸਾਬ ਨਾਲ ਦੇਖੀ ਜਾਈਏ ਤਾਂ ਉਹ ਵੀ ਚਾਰ ਟਰਮਾਂ ਟੱਪ ਗਈਆਂ। ਪ੍ਰਸ਼ਾਸਨ ਕਹੀ ਜਾਂਦਾ ਜ਼ਮੀਨ ਸਾਡੀ,
ਕਿਸਾਨ ਕਹਿੰਦੇ ਸਾਡੀ।
ਕਿਸਾਨ ਕਹਿੰਦੇ ਅਸੀਂ ਕਹਿੰਦੇ ਸਾਡੀ। ਅਤੇ ਜੇ ਤੀਹ ਸਾਲ ਦਾ ਹਿਸਾਬ ਵੀ ਲਾਇਆ ਜਾਵੇ, ਸਾਡੇ ਇੱਕ ਸੌ ਵੀਹਵਾਂ ਸਾਲ ਚੱਲ ਰਿਹਾ,
ਹੂੰ, ਤਿੱਗਣਾ ਹੋ ਗਿਆ, ਚਾਰ ਗੁਣਾ।
ਚਾਰ ਗੁਣਾ, ਹਾਂ ਚਾਰ ਗੁਣਾ ਹੋ ਗਿਆ। ਅਤੇ ਜ਼ਮੀਨ ਸਾਡੇ ਨਾਂ ਹੋਣੀ ਚਾਹੀਦੀ ਹੈ, ਸੁਪਰੀਮ ਕੋਰਟ ਦੇ ਫੈਸਲਿਆਂ ਮੁਤਾਬਕ ਸਾਡੇ ਨਾਂ ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਦਖਲਅੰਦਾਜ਼ੀ ਕਰਨੀ ਹੋਣੀ ਚਾਹੀਦੀ। ਅਤੇ ਇਹ ਜ਼ਮੀਨ ਮਤਲਬ ਬਾਇਆ ਕੋਰਟ ਸਾਡੇ ਨਾਂ ਹੋਣੀ ਚਾਹੀਦੀ ਹੈ।
ਨਹੀਂ, ਜੇਕਰ ਜਿਵੇਂ ਆਪਾਂ ਗੱਲ ਕਰੀਏ ਵੀ ਕੋਰਟ ਦੇ ਵਿੱਚ ਕੇਸ ਲੱਗ ਗਿਆ, ਜਦੋਂ ਵੀ ਕਿਸੇ ਵੀ ਚੀਜ਼ ਦਾ ਕੋਰਟ 'ਚ ਕੇਸ ਲੱਗਦਾ, ਇੱਕ ਟਾਈਮ ਲਈ ਉਦੋਂ ਤੱਕ ਜਦੋਂ ਤੱਕ ਨਿਬੇੜਾ ਨਹੀਂ ਹੁੰਦਾ, ਸਟੇਅ ਲੱਗ ਜਾਂਦੀ।
ਲੱਗ ਗਿਆ।
ਉਹਦੇ 'ਚ ਨਾ ਤਾਂ ਪ੍ਰਸ਼ਾਸਨ ਦੀ ਤਾਂ ਫਿਰ ਐਂਟਰੀ ਜਿਹੜੀ ਉਹ ਹੈ ਵੀ ਉਹਦੇ ਖਿਲਾਫ ਫਿਰ ਕੋਰਟ 'ਚ ਨਹੀਂ ਕੋਈ ਗੱਲਬਾਤ ਕੀਤੀ ਗਈ।
ਇਹਦੇ 'ਤੇ ਇੱਕ ਪਾਸੇ ਐਨ ਐਚ I ਸਾਡੇ ਨਾਲ ਕੇਸ ਲੜ ਰਹੀ ਹੈ, ਦੂਜੇ ਪਾਸੇ ਐਨ ਐਚ I ਕਹਿੰਦੇ ਸਾਡੇ ਕੋਲੇ ਸਾਡੀ ਰੂਲਿੰਗ ਹੈ ਵੀ ਜਦੋਂ ਅਸੀਂ ਪੈਸੇ ਦੇ ਤੇ ਸਾਨੂੰ ਜ਼ਮੀਨ ਦਾ ਕਬਜ਼ਾ ਜਦੇ ਮਿਲਣਾ ਚਾਹੀਦਾ।
ਜੀ। ਹੂੰ।
ਜੇ ਐਨ ਐਚ I ਸਾਡੇ ਨਾਲ ਕੇਸ ਲੜ ਰਹੀ ਹੈ, ਫਿਰ ਉਹ ਕਬਜ਼ਾ ਕਿਵੇਂ ਲੈ ਸਕਦੀ ਹੈ?
ਗੱਲ ਤਾਂ ਇੱਕ ਹੋਣੀ ਚਾਹੀਦੀ ਆ।
ਜਿੰਨੀ ਦੇਰ ਇੱਕ ਚੀਜ਼ ਮਿਲੂ ਨਾ ਉਹਨੂੰ, ਜਾਂ ਤਾਂ ਉਹ ਆਪਦਾ ਕੇਸ ਵਾਪਸ ਲੈਣ ਜਾਂ ਉਹਨਾਂ ਨਾਲ ਸਾਡਾ ਫੈਸਲਾ ਹੋਵੇ ਕੋਈ। ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਜਾਂ ਤਾਂ ਸਾਡੇ ਨਾਲ ਕੋਈ ਫੈਸਲਾ ਹੋਵੇ ਜਾਂ ਤੁਹਾਡਾ ਵਕੀਲ ਕੇਸ ਵਾਪਸ ਲਵੇ, ਪਰ ਨਾ ਉਹਨਾਂ ਨੇ ਕੇਸ ਵਾਪਸ ਲਿਆ, ਨਾ ਉਹ ਉਦੋਂ ਅੱਗੇ ਜਵਾਬ ਦਾਵਾ ਦਿੰਦੇ ਨੇ। ਉਹ ਕੇਸ ਨੂੰ ਉਹ ਕੇਸ ਨੂੰ ਲਟਕਾ ਰਹੇ ਨੇ।
ਕਿਸਾਨਾਂ ਨੂੰ ਲਟਕਾਇਆ ਜਾ ਰਿਹਾ, ਪਰ ਉਹ ਕਬਜ਼ਾ ਲੈਣ ਨੂੰ ਹਾਵੀ ਪ੍ਰਭਾਵੀ ਹੋ ਕੇ ਆਉਂਦੇ ਨੇ। ਹਰ ਅੱਠਵੇਂ ਅੱਠ ਦਿਨਾਂ ਬਾਅਦ, ਦਸ ਦਿਨਾਂ ਬਾਅਦ। ਸਾਨੂੰ ਇੱਥੇ ਪਿਛਲੇ ਮਹੀਨੇ ਦੀ ਤਿੰਨ ਤਰੀਕ ਦੇ ਬੈਠੇ ਹਾਂ ਅਸੀਂ, ਸਾਨੂੰ ਅੱਠ ਦਸ ਦਿਨਾਂ ਬਾਅਦ ਫੇਰ ਇਕੱਠੇ ਹੋ ਕੇ ਕਬਜ਼ਾ ਰੋਕਣ ਵਾਸਤੇ ਭੈਣ ਭਾਈਆਂ ਨੂੰ ਸੁਨੇਹੇ ਲਾ ਕੇ ਫਲਾਣਾ ਧਮਕਾਣਾ। ਅੱਜ ਇੱਥੇ ਮਤਲਬ ਕਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਗਰਾਹਾਂ ਗਰੁੱਪ ਦੀ ਇਕੱਠੇ ਇਕੱਠੀ ਹੋਈ ਹੈ, ਕ੍ਰਾਂਤੀਕਾਰੀ ਆਹ ਭਾਰਤੀ ਹਾਂ ਅਤੇ ਕ੍ਰਾਂਤੀਕਾਰੀ ਪੰਜਾਬ ਆਈ ਹੋਈ ਹੈ, ਹੋਰ ਕਿੰਨੀਆਂ ਜਥੇਬੰਦੀਆਂ ਦੇ ਆਗੂ ਆਏ ਹੋਏ ਨੇ, ਉਹ ਸਾਡੀ ਮਿਹਰ 'ਚ ਹੀ ਆਏ ਹੋਏ ਨੇ।
ਵੀ ਕੀ ਕ੍ਰਾਂਤੀ
ਅਤੇ ਪ੍ਰਸ਼ਾਸਨ ਨਾ ਗੱਲ ਕਰਨ ਨੂੰ ਤਿਆਰ ਹੈ। ਅਸੀਂ ਐਫ ਸੀ ਆਰ ਸਾਹਿਬ ਨੂੰ ਮਿਲੇ ਹਾਂ, ਅਸੀਂ ਚੀਫ ਸੈਕਟਰੀ ਨੂੰ ਮਿਲੇ ਹਾਂ, ਇਹ ਅਸੀਂ ਬਾਈ ਤੇਈ 'ਚ ਮਿਲੇ। ਅਤੇ ਹੁਣ ਇਹਨਾਂ ਨੇ ਮਹੰਤ ਦਾ ਇੰਤਕਾਲ ਵੀ ਕੈਂਸਲ ਕੀਤਾ ਹੋਇਆ। ਉਸ ਤੋਂ ਬਾਅਦ ਦੇ ਵਿੱਚ ਇਹ ਮਤਲਬ ਅਸੀਂ ਡੀ ਸੀ ਸਾਹਿਬ ਨੂੰ ਤਾਂ ਵੀਸੀਓਂ ਵਾਰ ਮਿਲ ਲਏ। ਡੀ ਸੀ ਖਾਨ ਕਹਿੰਦੇ ਸੀਗੇ ਵੀ ਇਹ ਤਾਂ, ਚੀਫ ਸੈਕਟਰੀ ਸਾਹਿਬ ਪਹਿਲਾਂ ਕਹਿੰਦੇ ਸੀਗੇ ਵੀ ਇਹ ਤਾਂ ਤੁਹਾਨੂੰ ਹੀ ਪਊਗਾ, ਉਹ ਵੀ ਕੁਛ ਕਰਕੇ ਨਹੀਂ ਗਏ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਰੱਖੜਾ ਸਾਹਿਬ ਨੂੰ ਮਿਲੇ, ਉਹ ਵੀ ਸਾਡੀ ਮਦਦ ਕਰਦੇ ਨੇ। ਅਤੇ ਅਸੀਂ ਕਾਕਾ ਰਜਿੰਦਰ ਜੀ ਨੂੰ ਮਿਲੇ, ਐਮ ਐਲ ਏ ਸੀ ਰਹੇ ਨੇ ਸਾਡੇ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕਰ ਰਹੇ ਨੇ। ਅਸੀਂ ਐਮ ਪੀ ਗਾਂਧੀ ਜੀ ਨੂੰ ਮਿਲੇ, ਉਹ ਉਹਨਾਂ ਨੇ ਐਫ ਸੀ ਆਰ ਨੂੰ ਇਮੀਡੀਏਟ ਰੈਫਰ ਕੀਤਾ। ਉਹ ਕਹਿੰਦੇ ਜੋ ਹੋਰ ਲੋੜ ਵੀ ਹੋਵੇ ਮੈਂ ਤੁਹਾਡੇ ਨਾਲ ਵੀ ਵਗ ਚੱਲੂੰਗਾ। ਅਤੇ ਅਸੀਂ ਜੌੜਾ ਮਾਜਰਾ ਜੀ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਬੰਦੇ ਜਾ ਰਹੇ ਨੇ, ਉਹ ਨਹੀਂ ਮਿਲ ਪਾਏ, ਕੋਈ ਗੱਲ ਨਹੀਂ।
ਇਹ ਸਮਾਣਾ ਬਲਾਕ ਚ ਆਉਂਦਾ ਪਿੰਡ ਜੀ?
ਸਮਾਣਾ ਬਲਾਕ 'ਚ ਆਉਂਦਾ, ਵਿਧਾਨ ਸਭਾ ਹਲਕਾ ਸਮਾਣਾ 'ਚ ਆਉਂਦਾ ਹਾਂ। ਪਰ ਅਸੀਂ ਤਾਂ ਬਹੁਤ ਪੀੜਤ ਹਾਂ। ਹੁਣ ਹੁਣ ਤੱਕ ਤੁਸੀਂ ਐਂ ਲਾ ਲਓ ਵੀ ਬਿਜਲੀ ਬੋਰਡ ਨੇ ਬੜੀ ਕਸੂਤੀ ਜਿਹੀ ਮਤਲਬ ਉਹ ਕਰੀ ਵੀ ਸੀਗੀ, ਕਸੂਤਾ ਜਿਹਾ ਰਾਹ ਅਪਣਾਇਆ ਵਾ ਸੀਗਾ ਵੀ ਮਹੰਤ ਤੋਂ ਦਸਤਖਤ ਕਰਵਾ ਕੇ ਲਿਆਓ, ਅਸੀਂ ਫਿਰ ਕਨੈਕਸ਼ਨ ਦੇਵਾਂਗੇ। ਜਦੋਂ ਮਹੰਤ ਦਾ ਇੰਤਕਾਲ ਤਾਂ ਕਰਤਾ ਬਾਈ 'ਚ ਕੈਂਸਲ, ਉਹ ਦਸਤਖਤ ਕਰ ਨਹੀਂ ਸਕਦਾ। ਅਤੇ ਇਹ ਤਾਂ ਵੀ ਇਹ ਤਾਂ ਵੀ ਕਹੀ ਜਾਂਦੇ ਨੇ, ਤਾਂ ਵੀ ਕਹੀ ਜਾਂਦੇ ਨੇ ਲਿਖਾ ਕੇ ਲਿਆਓ।
ਜਿਹੜੀ ਚੀਜ਼ ਐਗਜ਼ਿਸਟ ਹੀ ਨਹੀਂ ਕਰਦੀ ਉਹਤੇ ਸਾਈਨ ਕਰਾ ਲਓ।
ਜਿਹੜੀ ਚੀਜ਼ ਕਰਦੀ ਉਹਨੇ ਕਿਸੇ ਪਾਸੇ, ਉਹ ਕਿਵੇਂ ਲਿਖਾ ਕੇ ਲਿਆਈਏ? ਇਹ ਬਾਈ ਤੋਂ ਲਿਖਾ ਰਹੇ ਨੇ, ਬਾਈ ਤੋਂ ਪਹਿਲਾਂ ਦੇ ਲਿਖਾਉਂਦੇ ਆਉਂਦੇ ਨੇ, ਬਾਈ ਤੋਂ ਵੀ ਲਿਖਾ ਰਹੇ ਨੇ। ਪਹਿਲਾਂ ਕਿਸੇ ਤੋਂ ਲਿਖਾਇਆ ਨਹੀਂ ਜਾਂਦਾ ਸੀਗਾ। ਜਿਹੜੀਆਂ ਸਾਡੀਆਂ ਸਾਹਮਣੇ ਮੋਟਰਾਂ ਲੱਗੀਆਂ ਹੋਈਆਂ ਨੇ, ਇਹ ਕਿਸੇ ਤੋਂ ਬਿਨਾਂ ਲਿਖਾਏ ਲੱਗੀਆਂ ਹੋਈਆਂ ਨੇ, ਇਸੇ ਤਰ੍ਹਾਂ ਲੱਗੀਆਂ ਹੋਈਆਂ ਨੇ।
ਅਤੇ ਹੁਣ ਜਿਹੜੀ ਘਰਾਂ 'ਚ ਘਰਾਂ 'ਚ ਬਿਜਲੀ ਲੱਗਦੀ, ਜਿਵੇਂ ਹੁਣ ਅਸੀਂ ਉਹ ਸਾਹਮਣੇ ਟਿਊਬਵੈੱਲ 'ਤੇ ਉਹ ਬਣਾਤਾ, ਹਾਊਸ ਬਣਾਤਾ, ਉੱਥੇ ਕਨੈਕਸ਼ਨ ਲੈਣਾ ਸੀਗਾ। ਸਾਨੂੰ ਕਹਿੰਦੇ ਵੀ ਲਿਖਾ ਕੇ ਲਿਆਓ। ਅਸੀਂ ਕਿਹਾ ਵੀ ਉਹ ਤਾਂ ਇੰਤਕਾਲ ਹੀ ਨਹੀਂ ਹੈਗਾ। ਬਿਜਲੀ ਬੋਰਡ ਕਹਿੰਦਾ ਵੀ ਮਾਲਕ ਤੋਂ ਲਿਖਾਏ ਬਿਨਾਂ ਤਾਂ ਅਸੀਂ ਇੰਤਕਾਲ ਨਹੀਂ ਕਰ ਉਹ ਨਹੀਂ ਕਰਦੇ। ਯਾਰ ਜਦ ਕੋਈ ਮਾਲਕ ਹੈ ਉਹ ਨਹੀਂ ਉੱਥੇ, ਹੁਣ bhagwant mann ਥੋੜ੍ਹੀ ਲਿਖ ਕੇ ਦੇਊਗਾ ਸਾਨੂੰ। ਪਰ ਜਦ ਉਹ ਲਿਖਦੇ ਨਹੀਂ, ਲਿਖ ਲਿਖ ਕੇ ਦੇ ਹੀ ਨਹੀਂ ਸਕਦਾ ਹੈਗਾ, ਅਸੀਂ ਕਿਉਂ ਲਿਖਾਉਣ ਜਾਈਏ? ਅਸੀਂ ਉਹਨੂੰ ਬਿਨਾਂ ਮਤਲਬ ਪਾਰਟੀ ਬਣਾ ਕੇ ਖੜਾ ਲਾਂਗੇ। ਅਸੀਂ ਨਹੀਂ ਲਿਖਾਉਣਾ, ਅਸੀਂ ਕਿਹਾ ਵੀ ਅਸੀਂ ਨਹੀਂ ਲਿਖਾਉਣ ਜਾਂਦੇ। ਹਾਂ ਹਾਂ। ਅਤੇ ਜਦੋਂ ਐ ਅਸੀਂ ਐਂ ਕਹਿ ਤਾ ਵੀ ਨਹੀਂ ਲਿਖਾਉਣ ਜਾਂਦੇ, ਉਹ ਕਹਿੰਦੇ ਵੀ ਅਸੀਂ ਕਨੈਕਸ਼ਨ ਨਹੀਂ ਕਰਦੇ। ਫਿਰ ਅਸੀਂ ਐਸ ਸੀ ਸਾਹਿਬ ਨੂੰ ਮਿਲੇ, ਪਿੰਡ ਦੇ ਬੰਦੇ ਜਿੰਨੇ ਪੀੜਤ ਬੰਦੇ ਸੀਗੇ ਵੀਹ ਪੰਜਾਹ ਇਕੱਠੇ ਹੋ ਕੇ ਗਏ। ਹੁਣ ਉਹ ਕਨੈਕਸ਼ਨ ਪਹਿਲਾਂ ਪਿੱਲਰ ਲੱਗੇ, ਫਿਰ ਹੁਣ ਟਰਾਂਸਫਾਰਮਰ ਸਾਨੂੰ ਕੱਲ੍ਹ ਮਿਲਿਆ। ਹੁਣ ਕਹਿੰਦੇ ਨੇ ਵੀ ਅੱਜ ਵੀ ਐਸ ਸੀ ਸਾਹਿਬ ਨਾਲ ਸਵੇਰੇ ਮੇਰੀ ਗੱਲ ਹੋਈ ਸੀਗੀ, ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀਗੀ, ਐਸ ਡੀ ਓ ਸਾਹਿਬ ਨਾਲ ਗੱਲ ਹੋਈ ਹੈ। ਅਤੇ ਹੁਣ ਦੇਖੋ ਕਨੈਕਸ਼ਨ ਕਦ ਕਦ ਹੁੰਦਾ। ਪਰ ਸਾਡਾ ਰਿਕਾਰਡ ਤਾਂ ਠੀਕ ਹੈ, ਜਦੋਂ ਅਸੀਂ ਉੱਨੀ ਸੌ ਛੇ ਦੇ ਪਾਉਂਦੇ ਹਾਂ, ਹੋਰ ਅਸੀਂ ਕਿੱਥੋਂ ਲਿਖਾ ਕੇ ਲਿਆਈਏ?
ਵੀ ਲੀਗਲੀ ਤੌਰ ਤੇ ਸਾਡਾ ਤਾਂ ਬਣਦਾ ਹੀ ਹੈ ਤੀਹ ਸਾਲ।
ਸਾਡਾ ਤਾਂ ਬਣਦਾ ਹੀ ਹੈ।
ਹੂੰ
ਅਸੀਂ ਤਾਂ ਉੱਨੀ ਸੌ ਛੇ ਤੋਂ ਲਾ ਕੇ ਇੱਕ ਸੌ ਉੱਨੀ ਸਾਲ ਹੋ ਗਏ। ਇਹ ਤਾਂ ਆ ਦਸੰਬਰ ਆਇਆ, ਵੀਹ ਹੋ ਜਾਣਗੇ,
ਕੀ ਹੋ ਜਾਣਗੇ, ਟਾਈਮ ਤਾਂ ਵਧੀਆ ਜਾਊਗਾ
ਟਾਈਮ ਤਾਂ ਵਧੀਆ ਜਾ ਰਿਹਾ, ਪਰ ਹਲੇ ਸਾਡਾ ਕੋਈ ਹੱਲ ਨਹੀਂ ਨਿਕਲ ਰਿਹਾ। ਅਸੀਂ ਚਾਹੁੰਦੇ ਹਾਂ ਵੀ ਕੋਈ ਹੱਲ ਨਿਕਲੇ, ਹਾਂ ਕਿਸੇ ਰਾਹ ਪਵੇ, ਪਰ ਰਾਹ ਕੋਈ ਦੂਰ ਤੱਕ ਦਿਖ ਹੀ ਨਹੀਂ ਰਿਹਾ ਹੈਗਾ।
ਕਿਸੇ ਰਾਹ ਪਈ। ਪਰ ਜੇਕਰ ਅਸੀਂ ਗੱਲ ਕਰੀਏ ਵੀ ਭਗਵੰਤ ਮਾਨ ਸਰਕਾਰ ਦਾ ਜਦੋਂ ਬਾਨਵੇਂ ਸੀਟਾਂ ਲੈਣੀਆਂ, ਉਹ ਇਸੇ ਚੋਂ ਸੀ ਵੀ ਇੱਕ ਤਾਂ ਕਿਸਾਨੀ ਦਾ ਬਹੁਤ ਜ਼ੋਰ ਸੀ ਉਹ ਦੌਰ 'ਚ, ਕਿਸਾਨਾਂ ਵੱਲੋਂ ਹੀ ਮਤਲਬ ਇੱਕ ਤਰ੍ਹਾਂ ਦਾ ਉਹਨਾਂ ਨੂੰ ਬਣਾਉਣ ਦੇ ਵਿੱਚ ਬਹੁਤ ਵੱਡੀ ਹਮਾਇਤ ਰਹੀ ਆ, ਕਿਉਂਕਿ ਉਹ ਰੋਸ 'ਚੋਂ ਲੋਕਾਂ ਨੇ ਇਹਨਾਂ ਨੂੰ ਤੀਜੀ ਪਾਰਟੀ ਦੇ ਤੌਰ 'ਤੇ ਲੱਗਦਾ ਚੁਣਿਆ।
ਹੂੰ ਹਾਂ
ਤੇ ਇੰਨੀਆਂ ਸੀਟਾਂ ਲੈ ਕੇ ਕਿਸਾਨਾਂ ਦੇ ਕਰਕੇ ਸੱਤਾ 'ਚ ਆ ਕੇ ਤੇ ਕਿਸਾਨਾਂ ਨਾਲ ਇੰਨਾ ਵਿਰੋਧ ਵੀ, ਤੇ ਭਗਵੰਤ ਮਾਨ ਦਾ ਸਿੱਧਾ ਕਿਹਾ ਕਿ ਮੈਂ ਤਾਂ ਭਗਤ ਸਿੰਘ ਦੀ ਸੋਚ 'ਤੇ ਚੱਲਦਾ, ਖੱਟੀ ਪੱਗ ਅਸੀਂ ਬੰਨ੍ਹਦੇ ਹਾਂ ਤੇ ਉਗਰਾਹਾਂ ਦੇ ਨਾਲ ਸੇਮ ਹੀ ਮੈਚ ਕਰਦੀ ਹੈ ਪੱਗ ਤਾਂ ਉਹਨਾਂ ਦੀ।
ਹੂੰ ਹੂੰ ਹੂੰ
ਵੀ ਫਿਰ ਇਹ ਜਿਹਾ ਜੇ ਬਿਹੇਵੀਅਰ ਜੇ ਦੇਖਿਆ ਉਹਨਾਂ ਦੀ ਸੱਤਾ ਦਾ, ਇਹ ਕਿਵੇਂ ਨਜ਼ਰੀਆ?
ਇਹ ਹੁਣ ਭਗਤ ਸਿੰਘ ਵਾਲੀ ਕੰਮ ਨੇ ਵੀ ਲੋਕਾਂ ਲੋਕਾਂ ਦੀ ਜ਼ਮੀਨ ਸਰਕਾਰੀ ਕਰ ਦਿਉ। ਜੇ ਭਗਤ ਸਿੰਘ ਵੀ ਅੱਜ ਹੁੰਦਾ ਫਿਰ ਉਹ ਵੀ ਐਂ ਕਰਦਾ, ਠੀਕ ਹੈ? ਨਹੀਂ, ਕੀ ਇਹ ਭਗਤ ਸਿੰਘ ਦੀ ਸੋਚ ਹੈ? ਮੈਂ ਤੁਹਾਨੂੰ ਪੁੱਛਦਾ, ਕੀ ਇਹ ਭਗਤ ਸਿੰਘ ਦੀ ਸੋਚ ਹੈ?
ਸਾਨੂੰ ਤਾਂ ਨਹੀਂ ਲੱਗਦਾ, ਸਾਨੂੰ ਤਾਂ ਨਹੀਂ ਲੱਗਦਾ ਜਿੰਨਾ ਕਦੇ ਭਗਤ ਸਿੰਘ ਪੜ੍ਹਿਆ।
ਹੈਂ? ਹਾਂ ਨਾ, ਮੈਂ ਭਗਤ ਸਿੰਘ ਬਹੁਤ ਪੜ੍ਹਿਆ, ਮੈਂ ਭਗਤ ਸਿੰਘ ਨੂੰ ਬਹੁਤ ਪੜ੍ਹਿਆ, ਠੀਕ ਹੈ। ਹੋ ਸਕਦਾ ਮਾਨ ਸਾਹਿਬ ਨਾਲੋਂ ਘੱਟ ਨਾ ਪੜ੍ਹਿਆ ਹੋਵੇ,
ਹੂੰ
ਪਰ ਮੇਰੇ ਹਿਸਾਬ ਦੇ ਵਿੱਚ ਇਹ ਤਾਂ ਭਗਤ ਸਿੰਘ ਵਾਲੀ ਸੋਚ ਵਾਲੀ ਕੋਈ ਗੱਲ ਨੇੜੇ ਤੇੜੇ ਵੀ ਨਹੀਂ। ਕਿਸਾਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਕਦੇ ਹਾਅ ਦਾ ਨਾਅਰਾ ਨਹੀਂ ਮਾਰਦੇ ਉਹ। ਹੁਣ ਜਿਹੜੀਆਂ ਲੋਕਾਂ ਨੇ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਉਹ ਕਿਸ ਤਰੀਕੇ ਨਾਲ ਲਈਆਂ ਜਾ ਰਹੀਆਂ ਨੇ, ਠੀਕ ਹੈ ਵੀ ਤੁਹਾਡੀ ਪੰਜ ਹਜ਼ਾਰ ਗਜ ਜ਼ਮੀਨ ਲੈ ਲਈ ਲੈਂਡ ਪੂਲਿੰਗ ਐਕਟ ਦੇ ਤਹਿਤ, ਤੁਹਾਨੂੰ ਬਾਰਾਂ ਸੌ ਵਾਪਸ ਦੇਤੀ, ਜਿਹੜੀ ਅਠੱਤੀ ਸੌ ਹੈ ਉਹ ਸਾਡੀ ਮੁਫਤ ਵਗ ਗਈ।
ਲੈਂਡ ਪੂਲਿੰਗ ਐਕਟ ਦੇ ਇਹ ਤਾਂ ਉਹ ਕਹਿ ਰਹੇ ਨੇ ਵੀ ਖੇਤੀ ਵਾਲੀ ਜ਼ਮੀਨ ਅਸੀਂ ਤੁਹਾਡੇ ਤੋਂ ਲੈਣੇ ਤੇ ਕਮਰਸ਼ੀਅਲ ਤੁਹਾਨੂੰ ਦੇ ਕੇ ਤੁਹਾਨੂੰ ਵਪਾਰੀ ਬਣਾਉਣੇ, ਐਡਵਾਂਸ ਕਰਾਂਗੇ।
ਉਹ ਪੁੱਤ ਇਹਨਾਂ ਖੇਤਾਂ ਦੇ ਵਿੱਚ ਕਦ ਕਮਰਸ਼ੀਅਲ ਬਣੂ? ਜੇ ਹੁਣ ਤੋਂ ਤੀਹ ਸਾਲ ਨੂੰ ਕਮਰਸ਼ੀਅਲ ਬਣੀ ਇਹ, ਸਾਡੀਆਂ ਤਾਂ ਦੋ ਪੀੜ੍ਹੀਆਂ ਲੰਘ ਜਾਣਗੀਆਂ, ਭੁੱਖੇ ਮਰ ਜਾਂਗੇ ਅਸੀਂ ਤਾਂ। ਸਾਡੇ ਤਾਂ ਉਰੇ ਮਤਲਬ ਕਮਰਸ਼ੀਅਲ ਕਿੱਥੋਂ ਆਊਗਾ? ਉਰੇ ਕਮਰਸ਼ੀਅਲ ਲੋਕ ਵੀ ਆਉਣੇ ਚਾਹੀਦੇ ਨੇ। ਜਿਹੜੀ ਤਰਤਾਲੀ ਹਜ਼ਾਰ ਏਕੜ, ਚੁਤਾਲੀ ਹਜ਼ਾਰ ਏਕੜ, ਪੰਜਾਬ ਦੇ ਲੋਕ ਇੰਨੇ ਵੱਧ ਗਏ ਵੀ ਜਿਹੜੇ ਚੁਤਾਲੀ ਹਜ਼ਾਰ ਏਕੜ ਦੇ ਵਿੱਚ ਘਰ ਪਾ ਦੇਣਗੇ, ਕਿੰਨੇ ਘਰ ਪੈਣਗੇ ਚੁਤਾਲੀ ਹਜ਼ਾਰ ਏਕੜ ਦੇ ਵਿੱਚ? ਇਹ ਵੀ ਹਿਸਾਬ ਲਾਉਣਾ ਬਣਦਾ ਨਾ, ਚੁਤਾਲੀ ਹਜ਼ਾਰ ਏਕੜ ਦੇ ਵਿੱਚ ਕਿੰਨੇ ਘਰ ਪੈਣ ਬਣਨਗੇ? ਇੱਕ ਇੱਕ ਏਕੜ ਦੇ ਜੇ ਮਤਲਬ ਦੋ ਸੌ ਘਰ ਵੀ ਬਣ ਬਣ ਗਿਆ, ਚੁਤਾਲੀ ਹਜ਼ਾਰ ਏਕੜ ਦੇ ਤਾਂ ਕਿੰਨੇ ਘਰ ਬਣ ਜਾਣਗੇ?
ਹੂੰ
ਉਹਨਾਂ ਨੂੰ ਕੋਈ ਖਰੀਦੂ ਵੀ ਪਲਾਟਾਂ ਨੂੰ।
ਹੂੰ ਬੈਠਣ ਵਾਲਾ ਵੀ ਚਾਹੀਦਾ ਬਾਈ।
ਅਸੀਂ ਉਹ ਬਾਰਾਂ ਬਾਰਾਂ ਸੌ ਗਜ ਦਾ ਕੀ ਕਰਾਂਗੇ?
ਹੂੰ
ਅਸੀਂ ਉਹ ਬਾਰਾਂ ਬਾਰਾਂ ਸੌ ਗਜ ਦਾ ਕੀ ਕਰਾਂਗੇ? ਜੇ ਇਹਨਾਂ ਨੇ ਕੋਈ ਜ਼ਮੀਨ ਖਰੀਦਣੀ ਆ, ਉਹ ਕਿਸਾਨ ਨੂੰ ਪੈਸੇ ਦੇਣ, ਉਹਨੂੰ ਕਿਸੇ ਉਹ ਕਿਸੇ ਕਿਨਾਰੇ ਲੱਗਦਾ ਹੋਵੇ, ਉਹ ਕਮਰਸ਼ੀਅਲ ਹੋ ਕੇ ਤੀਹ ਸਾਲ ਨੂੰ ਡਿਵੈਲਪ ਹੁੰਦੀ ਹੈ, ਪੰਜਾਹ ਸਾਲ ਨੂੰ ਡਿਵੈਲਪ ਹੁੰਦੀ ਹੈ, ਸੱਤਰ ਸਾਲ ਨੂੰ ਡਿਵੈਲਪ ਹੁੰਦੀ ਹੈ। ਸਾਡੀ ਜ਼ਿੰਦਗੀ ਤਾਂ ਲੰਘ ਜੂ। ਮੈਂ ਹੁਣ ਅਠਾਹਠ ਸਾਲ ਦਾ, ਮੇਰੇ ਹੁੰਦੇ ਲੱਗਦੀ ਹੈ ਵੀ ਡਿਵੈਲਪ ਹੋ ਜੂ?
ਹੂੰ ਤੱਕ ਤਾਂ
ਹੈਂ,
ਅਸੀਂ ਹਜ਼ਾਰ ਬਾਰਾਂ ਸੌ ਚ ਕੀ ਕਰਾਂਗੇ?
ਅਸੀਂ ਅਸੀਂ ਉਹ ਬਾਰਾਂ ਸੌ ਗਜ 'ਚ ਕੀ ਕਰਾਂਗੇ?
ਹੂੰ ਕੀ ਪਾਵਾਂਗੇ?
ਹਾਂ, ਪਰ ਸਾਡੀ ਤਾਂ ਹੁਣ ਜੇ ਇਹੀ ਨਾ ਹੋ ਜਾਂਦੀ ਹੈ, ਬਹੁਤ ਕੁਛ ਆ ਸਾਡੇ ਵਾਸਤੇ।
ਨਹੀਂ, ਪਰ ਫਿਰ ਵੀ ਜੇ ਆਪਾਂ ਇੱਕ ਗੱਲ ਕਰਦੇ ਹਾਂ ਵੀ ਵੀ ਬੜੇ ਲੰਮੇ ਸਮੇਂ ਤੋਂ ਕਿਹਾ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਫਿਰ ਵੀ ਕੀ ਜੇ ਆਪਾਂ ਕਹੀਏ ਵੀ ਜੇ ਤੁਹਾਡੇ ਖਾਤਿਆਂ 'ਚ ਪੈਸੇ ਪਾ ਦਿੱਤੇ ਜਾਣ, ਫਿਰ ਵੀ ਉਹ ਜ਼ਮੀਨ ਛੱਡਣਾ ਕਿ ਸਹੀ ਹੁੰਦਾ, ਜਾਇਜ਼ ਹੈ ਕਿ ਨਜਾਇਜ਼ ਤੁਸੀਂ ਕਿੱਦਾਂ?
ਹਾਂਜੀ। ਨਹੀਂ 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 ਨਹੀਂ, ਨਜਾਇਜ਼ ਹੈ, ਨਜਾਇਜ਼ ਹੈ। ਅਸੀਂ ਕਿੱਥੇ ਜਾਵਾਂਗੇ? ਅਸੀਂ ਅੱਗੇ ਇਹਨੂੰ ਛੱਡ ਕੇ ਕਿੱਥੇ ਖਰੀਦਾਂਗੇ? ਅੱਗੇ ਵਾਲੇ ਵੀ ਤਾਂ ਸਾਡੀ ਭੈਣ ਭਾਈ ਹੋਣਗੇ,
ਹੂੰ
ਪਰ ਅਸੀਂ ਘਰ ਕਿਵੇਂ ਬਣਾਵਾਂਗੇ ਉੱਥੇ? ਜਿੱਥੇ ਘਰ ਨਹੀਂ ਹੈਗਾ ਜ਼ਮੀਨ ਦੇ ਵਿੱਚ ਨੇੜੇ, ਉੱਥੇ ਖੇਤੀ ਨਹੀਂ ਹੁੰਦੀ। ਬਾਰਾਂ ਸੌ ਗਜ, ਬਾਰਾਂ ਸੌ ਗਜ ਦਾ ਕੀ ਕਰਾਂਗੇ ਅਸੀਂ?
ਹੂੰ
ਅਸੀਂ ਬਹੁਤ ਵਸਦੇ ਰਸਦੇ ਹਾਂ, ਵਧੀਆ ਵਸ ਰਹੇ ਰਸ ਰਹੇ ਹਾਂ। ਸਾਡੀ ਤਾਂ ਇਹੀ ਸਾਡੇ ਨਾਲ ਹੋਣੀ ਚਾਹੀਦੀ ਹੈ, ਅਸੀਂ ਇਹਦੇ 'ਚ ਖੇਤੀ ਕਰਦੇ ਹੋਈਏ।
ਜਿਵੇਂ ਕਿ ਇਹਨਾਂ ਦਾ ਕਹਿਣਾ ਵੀ ਸਾਡੀ ਜਿਹੜੀ ਜ਼ਮੀਨ ਹੈ ਉਹ ਤੇ ਸਾਡੀ ਓ ਮਾਲਕੀ ਹੋਣੀ ਚਾਹੀਦੀ, ਸਾਡਾ ਹੱਕ ਹੋਣਾ ਚਾਹੀਦਾ, ਇਸੇ 'ਚੋਂ ਸਾਡਾ ਘਰ-ਬਾਰ ਚੱਲਦਾ, ਇਸੇ 'ਚੋਂ ਰੋਟੀ ਚੱਲਦੀ ਹੈ। ਜਦੋਂ ਤੁਸੀਂ ਕਿਸਾਨਾਂ ਦੇ ਕਾਰਨ, ਕਿਸਾਨਾਂ ਦੀ ਹਮਾਇਤ ਦੇ ਨਾਲ ਸੱਤਾ 'ਚ ਆਉਂਦੇ ਹੋ ਤੇ ਕਿਸਾਨਾਂ ਨਾਲ ਹੀ ਬੁਰਾ ਹਾਲ ਕਰਦੇ ਹੋ, ਤੇ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਲੋਕਾਂ ਦੇ ਮੂੰਹ 'ਚੋਂ ਬੁਰਕੀ ਖੋਹਣਾ ਕਿੱਡਾ ਵੱਡਾ ਪਾਪ ਹੁੰਦਾ ਹੈ। ਤੇ ਬਾਬੇ ਨਾਨਕ ਨੇ ਵੀ ਕਿਹਾ ਸੀ, ਜ਼ਮੀਨ ਹਲ ਵਾਕ ਦਾ ਨਾਅਰਾ ਦਿੱਤਾ ਸੀ, ਜਿਹੜਾ ਜ਼ਮੀਨ ਵਾਹੂ ਜ਼ਮੀਨ ਉਹਦੀ। ਜਦੋਂ ਇਹ ਲਗਭਗ ਇੱਕ ਸੌ ਉੱਨੀ ਵੀਹ ਸਾਲ ਹੋ ਗਏ ਜ਼ਮੀਨ ਵਾਹਰੇ ਨੇ, ਤਾਂ ਜ਼ਮੀਨ ਤੇ ਹੱਕ ਵੀ ਇਹਨਾਂ ਦਾ ਹੋਣਾ ਚਾਹੀਦਾ। Sanjhi Soch ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ।